ਗੱਲ ਹੈ, ਸਹੀ ਗੱਲ ਹੈ ਪੂਰੇ। ਲੈ ਹੁਣ ਇਹ ਕੱਪੜੇ ਪਾੜ ਕੇ ਥਾਣੇ ਕਚਹਿਰੀਆਂ 'ਚ ਪੇਸ਼ ਹੋਵੇ, ਤੇਰੀ ਬੱਦਰੀ ਬਣਾ ਦੇਣਗੇ, ਹੈਂ?
ਜੇ ਮੈਂ ਕੱਪੜੇ ਪਾੜ ਕੇ ਪੇਸ਼ ਹੋ ਗਿਆ, ਭੈਣ ਦਾ ਮੇਰੇ ਲੱਲੇ ਪਾ ਦੇਣਗੇ ਪੁਲਿਸ ਵਾਲੇ ਮਾਰ ਮਾਰ ਕੇ।
ਹਾਂ। ਅਗਲਾ ਮਲੰਗ ਕੱਪੜੇ ਪਾੜੀ ਫਿਰਦਾ, ਡਰਾਮੇ ਕਰਦਾ।
ਹਾਂ।
ਹੈਂ, ਦੱਸ।
ਲੈ ਕੁੜਮਾ।
ਕਾਹਨੂੰ ਪੂਰੇ ਹਵਾ ਹੀ ਥੋੜੀ ਬਾਹਲੀ
ਨਾ ਆ ਬੰਨੇ ਹੱਥ, ਮੈਂ ਤਾਂ ਤੇਰੇ ਹੱਥ ਦੀ ਨਾ ਤਾਲ ਖਾਵਾਂ, ਨਾ ਪਾਣੀ, ਨਾ ਰੋਟੀ। ਤੇਰਾ ਕੀ ਦੁਬਾਰਾ ਕੀ ਪਾ ਦੇ? ਹੈਂ?
30 ਸਾਲ ਹੋ ਗਏ ਤੇਰੇ ਲੜ ਲੱਗੀ ਨੂੰ, 30 ਸਾਲ। ਕੁੜਮ ਦੇ ਵਿੱਚ ਬੈਠ ਕੇ ਸੋਚ ਸਮਝ ਕੇ ਗੱਲ ਕਰੀਦੀ ਹੁੰਦੀ ਆ।
ਜਦੋਂ ਚੋਰ ਫੜਿਆ ਗਿਆ ਚੋਰੀ ਕਰਦਾ, ਉਦੋਂ ਚੋਰ ਆ ਉਹ।
ਲੈ ਰੋਟੀ ਖਾ।
ਖਬਰ ਤੂੰ ਕਿੰਨੇ ਕੁ ਟਾਈਮ ਦੀ ਨੀਂਦ ਤੇ ਗੋਲੀਆਂ ਪਾਉਂਦੀ ਆ ਰਹੀ ਆ ਮੈਨੂੰ।
ਸਾਲਾਂ ਦਾ ਕੀ ਪਤਾ ਹੈ ਜੀ, ਜਿਹਦੀ ਮੱਤ ਪੁੱਠੀ ਵੱਜਣੀ ਆ, ਉਹ ਸਾਲ ਥੋੜੂ ਦੇਖਦੀ ਹੈ।
ਹਾਂ,
ਹੈਂ? ਆਹ ਡਰੰਮ ਜੇ ਚ ਜਿਹਨੇ ਲੀਲਾ ਜਿਹਾ ਲੈ ਉਹ ਪਾਤਾ ਮੁੰਡਾ ਜਿਹਾ ਵੱਢ ਕੇ, ਕਿੰਨੇ ਸਾਲ ਹੋ ਗਏ ਤੇ ਉਹਨਾਂ ਦੇ ਵਿਆਹ ਨੂੰ? ਲੈ ਦੇਖ ਲੈ ਸਾਲ।
ਮੇਰੀ ਗੱਲ ਸੁਣ, ਉਹਦੇ ਨਾਲ ਮੈਨੂੰ ਰਲਾਤਾ ਤੂੰ।
ਰਲਾਇਆ ਨਹੀਂ, ਗੱਲ ਕਹਿਣ ਦੀ ਆ।
ਨਹੀਂ, ਮੈਂ ਨਹੀਂ ਖਾਂਦਾ। ਦੇਖ ਸਰਜੀਤ, ਆ ਫੜਾ ਰੋਟੀ।
ਖਾ ਲਾ ਬੱਬੂ ਦੇ ਭਾਪੇ, ਐਵੇਂ ਰੋਟੀ ਨਾਲ ਕਾਹਦਾ ਗੁੱਸਾ ਤੇਰੇ।